ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਗਿੱਦੜਬਾਹਾ ਨਿਵਾਸੀਆਂ ਨੂੰ ਬੇਨਤੀ ਕਰਦਾ ਜੋ ਮੈਨੂੰ ਪਿਆਰ ਕਰਨ ਵਾਲੇ, ਕਿ ਅੱਜ ਆਪਣੇ ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਮੁੱਖ ਮੰਤਰੀ Punjab, ਆਪਣਾ ਗਿੱਦੜਬਾਹਾ ਦੇ ਵਿੱਚ ਆ ਰਹੇ ਆ ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਨ ਵਾਸਤੇ। ਖਾਸ ਕਰਕੇ ਮੈਂ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨਾਂ ਨੂੰ, ਜਿਨ੍ਹਾਂ ਦੇ ਸਦਕੇ ਇਹ ਪਾਰਟੀ ਕਾਇਮ ਹੋਈ ਹੈ, ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਹੋ ਸਕਦਾ ਮੈਥੋਂ ਉਹਨਾਂ ਨੂੰ ਸਾਰਿਆਂ ਨੂੰ ਟੈਲੀਫੋਨ ਨਾ ਕੀਤੇ ਗਏ ਹੋਣ। ਮੈਂ ਕੱਲ੍ਹ ਦੀ ਬੜੀ ਕੋਸ਼ਿਸ਼ ਕਰ ਰਿਹਾ ਕਿ ਮੈਂ ਸਾਰਿਆਂ ਨੂੰ ਬੇਨਤੀ ਕਰਾਂ, ਪਰ ਮੇਰੀ ਅੱਜ ਦੀ ਇਹ ਫੇਸਬੁੱਕ ਤੇ ਅਪੀਲ ਮੰਨ ਕੇ ਸਾਰੇ ਜਣੇ ਉੱਥੇ ਆਪਾਂ ਮਾਨ ਸਾਹਿਬ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ, ਉਹਨਾਂ ਨੂੰ ਜੀ ਆਇਆਂ ਕਹਿਣਾ ਗਿੱਦੜਬਾਹੇ ਦੇ ਵਿੱਚ। ਇਹ ਮੇਰੀ ਨਿਮਰਤਾ ਸਹਿਤ ਸਾਰੇ ਬੇਨਤੀ ਕਬੂਲ ਕਰਿਓ ਤੇ ਮੈਂ ਇੱਕ ਵਜੇ ਸੱਤੇ ਬਾਜ਼ਾਰ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਇੰਤਜ਼ਾਰ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।